ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੇਲਾ ਜਗਰਾਉਂ। ਉਹ ਵੱਡੀ ਗਿਣਤੀ 'ਚ ਮੇਰੇ ਕਿਸਾਨ ਭਰਾ ਇੱਥੇ ਪਹੁੰਚੇ ਹੋਏ ਆ ਤੇ ਸਟਾਲਾਂ ਲੱਗੀਆਂ ਹੋਈਆਂ ਦਵਾਈਆਂ ਦੀਆਂ, ਪੌਦਿਆਂ ਦੀਆਂ, ਖਾਣ ਪੀਣ ਵਾਲੇ ਸਮਾਨ ਦੀਆਂ, ਪਸ਼ੂਆਂ ਦੀਆਂ ਦਵਾਈਆਂ ਦੀਆਂ। ਬਹੁਤ ਵੱਡੀ ਗਿਣਤੀ 'ਚ ਇਕੱਠ ਆ ਬਾਈ ਜੀ ਇੱਥੇ। ਸਾਰੀਆਂ ਮੈਡੀਕਲ। ਮੇਲਾ ਜਗਰਾਉਂ, ਬਹੁਤ ਵੱਡੀ ਗਿਣਤੀ 'ਚ ਸਾਡੇ ਵੀਰ ਪਹੁੰਚੇ ਹੋਏ ਆ। ਮਸ਼ੀਨਾਂ ਖੜੀਆਂ ਵੱਡੀਆਂ ਵੱਡੀਆਂ ਬਾਈ ਜੀ। ਪੀ ਡੀ ਐਫ਼ ਏ ਮੇਲਾ ਜਗਰਾਉਂ। ਪੰਜਾਬ 'ਚ ਮੇਲਾ ਲੱਗਿਆ ਹੋਇਆ ਬਾਈ ਜੀ ਜਗਰਾਉਂ। ਲੱਖਾਂ ਦੀ ਗਿਣਤੀ 'ਚ ਸਾਡੇ ਭਰਾ, ਭੈਣਾਂ, ਵੀਰ ਪਹੁੰਚੇ ਹੋਏ ਆ ਇੱਥੇ। ਹਜ਼ਾਰਾਂ ਹੀ ਸਟਾਲਾਂ ਲੱਗੀਆਂ ਹੋਈਆਂ, ਗਿਣਤੀ ਤੋਂ ਬਾਹਰ ਆ ਕੰਮ। ਚੱਕਰ ਲਵਾ ਦਿੰਦੇ ਆ ਸਾਰੇ ਮੇਲੇ ਦਾ ਬਾਈ ਜੀ ਤੁਹਾਨੂੰ। ਇਹ ਆ ਮੇਲਾ ਜਗਰਾਉਂ ਵੀਰਿਓ, ਪੀ ਡੀ ਐਫ਼ ਏ ਲੁਧਿਆਣਾ ਪੰਜਾਬ।
ਟਰੈਕਟਰ ਵੀ ਖੜੇ ਆ, ਮਸ਼ੀਨਾਂ ਵੀ ਖੜੀਆਂ ਵੱਡੀਆਂ।
ਵੱਡੀ ਤੇ ਸਤਾਰਾਂ ਛੱਡਦੀ ਆ।
ਲਓ ਜੀ, ਮੈਸੀ ਟਰੈਕਟਰ ਵੀ ਆ ਗਏ।
ਪਤਾ ਬਾਈ ਉਹਨੇ ਹਿਸਾਬ ਲਾ ਲਿਆ ਵੀ ਇਹ ਝੋਲਾ ਚੱਕ ਹੀ ਆ। ਓਏ ਤੂੰ ਲਿਆ ਕੀ ਆ?
ਬਹੁਤ ਵੱਡੀਆਂ ਏਜੰਸੀਆਂ ਪਹੁੰਚੀਆਂ ਹੋਈਆਂ ਬਾਈ ਜੀ। ਆ ਫਾਰਮ ਟਰੈਕ ਵਾਲਿਆਂ ਦੀ ਆ ਗਈ ਅੱਗੇ। ਲਓ ਕਰੋ ਚੈੱਕ। ਫਾਰਮ ਸੰਤਾਲੀ,
ਬਹੁਤ ਜਲਦੀ ਉਹਨੂੰ
ਫਾਰਮ ਟਰੈਕ ਸੱਠ ਪਚਵੰਜਾ,
ਸਾਥ ਦਿੰਦੇ ਆ ਅਤੇ ਬਹੁਤ ਵਧੀਆ, ਬਹੁਤ ਜਲਦੀ ਉਹਨੂੰ ਬੈਕਅਪ ਦੇ ਕੇ ਨਾਲ ਦੀ ਨਾਲ ਹੀ ਜੋ ਉਹਦੇ 'ਚ ਪ੍ਰੋਬਲਮ ਹੁੰਦੀ ਆ, ਉਹਨੂੰ ਸੋਲਵ ਕਰਨ ਦੇ ਵਿੱਚ ਸਾਥ ਦਿੰਦੇ ਆ ਅਤੇ ਬਹੁਤ ਵਧੀਆ, ਬਹੁਤ ਜਲਦੀ ਉਹਨੂੰ ਬੈਕਅਪ ਦੇ ਕੇ ਨਾਲ ਦੀ ਨਾਲ ਹੀ ਜੋ ਉਹਦੇ 'ਚ ਪ੍ਰੋਬਲਮ ਹੁੰਦੀ ਆ, ਉਹਨੂੰ ਸੋਲਵ ਕਰਨ ਦੇ ਵਿੱਚ ਸਾਥ ਦਿੰਦੇ ਆ ਅਤੇ ਬਹੁਤ ਵਧੀਆ, ਬਹੁਤ ਜਲਦੀ ਉਹਨੂੰ ਬੈਕਅਪ ਦੇ ਕੇ ਨਾਲ ਦੀ ਨਾਲ ਹੀ ਜੋ ਉਹਦੇ 'ਚ ਪ੍ਰੋਬਲਮ ਹੁੰਦੀ ਆ।
ਸੱਠ ਪਚਵੰਜਾ।
ਹੈਲੋ, ਆ ਵੇ ਆ ਗਏ ਫਾਰਮ ਟਰੈਕ ਵਾਲੇ ਆ ਗਏ, ਆ ਗਏ।
ਬੀ ਮਸ਼ੀਨਾਂ ਆ ਗਈਆਂ ਸਾਰੀਆਂ। ਮੇਲਿਆਂ ਤੇ ਜ਼ਰੂਰ ਗੇੜਾ ਮਾਰਿਆ ਕਰੋ ਭਰਾਵੋ। ਲਓ ਪਹੁੰਚੀ ਵੱਡੀਆਂ ਉਧਰੋਂ।
ਬੰਦਾ ਹੈਗਾ, ਕਹਿੰਦੇ ਇੱਥੇ ਲਾ ਦੋ, ਕੋਈ ਚੱਕਰ ਨਹੀਂ।
ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਨਹੀਂ ਲੈ ਸਕਦੇ ਬਾਈ ਜੀ, ਤੁਹਾਨੂੰ ਤੁਰ ਫਿਰ ਕੇ ਦਿਖਾ ਦਿੰਨੇ ਆ।
ਇਹ ਸਿਸਟਮ ਚਲਾਣਾ ਗੁੱਲਾ ਹਟਦਾ ਨਹੀਂ ਲਾਗਾ ਹਟੇ।
ਜਨਰੇਟਰ ਦਿਖਾਉਣੇ ਆ ਵੱਡੇ ਵੱਡੇ ਤੁਹਾਨੂੰ, ਆ ਜਾਓ। ਇਹ ਜਨਰੇਟਰ ਹੈ ਜੀ, ਆਹ ਰੋਟਾਵੇਟਰ ਆ ਗਏ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਆਪਣੇ ਜ਼ਰੂਰ ਫੋਲੋ ਕਰ ਲਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਸਾਰੇ ਬਾਹਰ ਵਾਲੇ Canada, America, England, Australia, New Zealand, ਬਾਹਰੋਂ ਜਿੰਨੇ ਵੀ ਭਰਾ ਰਹਿੰਦੇ ਆ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਸਤਿਕਾਰ ਆ ਬਾਈ ਜੀ, ਧੰਨਵਾਦ ਆ। ਮੇਲਾ ਲੱਗਿਆ ਹੋਇਆ ਜਗਰਾਉਂ। ਇੰਨਾ ਸਮਾਨ ਆਇਆ ਬਾਈ ਜੀ ਵੀ ਦਿਖਾ ਨਹੀਂ ਸਕਦੇ।
ਜਾਣ ਲੱਗ ਜਾਂ ਭੁੱਖ ਲੱਗ ਗਈ, ਗੁੜ ਚੱਕੇ ਖਾ ਲਓ ਯਾਰ, ਵਧੀਆ।
ਖੇਤੀਬਾੜੀ ਸੰਦ।
ਜੇ ਕਿਤੇ ਉਹਦੇ ਜ਼ਖਮ ਹੁੰਦਾ।
ਐ ਲਾ ਦੇ ਨੇੜੇ ਨੇੜੇ ਜਾ
ਮੈਂ ਨਹੀਂ।
ਇਹਨਾਂ ਦੇ ਵੀ ਸੰਦ ਵਧੀਆ ਹੁੰਦੇ, ਸੁਪਰ ਸੀਡਰ ਵਧੀਆ ਹੁੰਦਾ ਇਹਨਾਂ ਦਾ।
ਇਹ ਬਾਕੀ ਰਸਤੇ ਉੱਤੇ ਟੰਗੇ ਹੋਏ ਸੀ।
ਚੱਲੀਏ।
ਇੱਥੇ ਖੜ, ਇੱਥੇ ਇੱਥੇ ਖੜ।
ਤਾਂ ਆਪਣਾ ਪੀਡੀਐਸ ਬੜਾ ਕਰਸ਼ੇ।
ਆ ਦੁੱਧ ਚਵਾਈ ਵਾਲੀਆਂ ਮਸ਼ੀਨਾਂ ਆ ਗਈਆਂ ਜੀ। ਆਹ ਵੀ ਦੁੱਧ ਚਵਾਈ ਵਾਲੀਆਂ ਮਸ਼ੀਨਾਂ।
ਸੱਤ ਨੰਬਰ ਜਾ ਰਿਹਾ ਜੀ ਵੀਹ ਸੌ ਤੇਤੀ ਨੰਬਰ, ਸਿੱਧੂ ਡੇਅਰੀ ਫਾਰਮ ਬਿਗੜਵਾਲਾ, ਬਿਗੜਵਾਲਾ ਪਿੰਡ ਸੰਗਰੂਰ ਜ਼ਿਲ੍ਹਾ ਜੀ, ਸਿੱਧੂ ਡੇਅਰੀ ਫਾਰਮ।
ਆ ਨਾਮ ਦੇਣੇ ਆ ਬਾਈ ਜਿਹੜੇ ਪਸ਼ੂਆਂ ਨੇ ਮੁਕਾਬਲੇ ਜਿੱਤਣੇ ਆ। ਬੁਲਟ ਇੱਧਰ, ਬੁਲਟ ਆ ਕਾ ਫਾਰਮ ਖੜਾ। ਇਹ ਨਾਮ ਦੇਣੇ ਆ ਮੇਲੇ ਚ ਵੀਰੋ।
ਠੀਕ।
ਛੇ ਨੰਬਰ ਜੀ।
ਮਿਹਨਤ ਦਾ ਫਲ ਹੈ ਜੀ, ਮਿਹਨਤ ਦਾ, ਠੀਕ।
ਬਾਈ ਉਹਨੇ ਬਾਈ ਨੇ ਗਾਂ ਵਾਲੇ ਨੇ ਜਿੱਤਿਆ।
ਤੇਈ ਸੌ ਸੋਲਾਂ।
ਨਵੇਂ ਸ਼ਹਿਰ ਦਾ।
ਭੁਲਿੰਦਰ ਸਿੰਘ ਸਾਨੂੰ।
ਨਵੇਂ ਸ਼ਹਿਰ ਦਾ ਗਾਂ ਵਾਲਾ ਬਾਈ ਨੂੰ ਇਹ ਟਰੈਕਟਰ ਜਿੱਤਿਆ, ਜਿਹਦੀ ਆਪਣੀ ਵੀਡੀਓ ਚੈਨਲ ਤੇ ਪਾਈ ਹੋਈ। ਵਾਹਿਗੁਰੂ ਜੀ ਕਾ ਖਾਲਸਾ।